ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ parmindersinghtiwana ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਤੋਂ। ਮੇਲਿਆਂ 'ਚ ਵੈਸੇ ਬੜਾ ਕੁਝ ਹੁੰਦਾ ਹੈ ਕਿ ਇਹ ਚੀਜ਼ ਮੈਂ ਫਸਟ ਟਾਈਮ ਵੇਖੀ ਹੈ, ਕਿਉਂਕਿ ਜਿਹੜੀ ਗੱਲ ਹੈ ਕਹਿ ਦੇਣੀ ਚਾਹੀਦੀ ਹੈ। ਦਿੱਲੀ ਸਾਈਡ ਬਹੁਤ ਚੱਲਦਾ ਹੈ। ਇਹ ਜਿਹੜਾ ਗੱਭਰੂ ਹੈ, ਇਹਦਾ ਇਹ ਇਵੈਂਟ ਹੈ ਕਿ ਦੋ ਮਿੰਟ ਤੁਸੀਂ ਇਸ ਰੋਡ ਤੇ ਲਟਕਣਾ। ਤੇ ਇਹ ਬੀਬਾ ਜੀ ਆਏ ਤੇ ਇਹਨਾਂ ਦੇ ਹਸਬੈਂਡ, ਇਹਨਾਂ ਨੇ ਚੁਣੌਤੀ ਲਈ ਹੈ ਕਿ ਦੋ ਮਿੰਟ ਇਸ ਰੋਡ ਤੇ ਲਟਕਣਾ, ਸੌ ਰੁਪਏ ਫੀਸ ਹੈ। ਜੇ ਤਾਂ ਦੋ ਮਿੰਟ ਲਟਕ ਗਏ ਤਾਂ ਇਹ ਹਜ਼ਾਰ ਰੁਪਏ ਵਾਪਸ ਕਰੇਗਾ, ਨਹੀਂ ਤਾਂ ਸੌ ਰੁਪਏ ਇਹਨਾਂ ਦੀ ਜੇਬ ਚੋਂ ਇਹਨਾਂ ਕੋਲ ਆਏਗਾ। क्या नाम है आपका?
मोहम्मद शाहनवाज।
अ, नवाज साहब, ये फर्स्ट टाइम देखा है मैंने पटियाला में, क्या चीज़ है ये?
नहीं, ये चलता है, ये चैलेंज बोलते हैं सर।
ਪਲੈਂਕਿੰਗ ਹੈ ਸਰ,
दिल्ली साइड?
जी।
ਪਲੈਂਕਿੰਗ।
ओके, पंजाब में पहले कहाँ कहाँ आए हो?
इससे पहले लुधिया लुधियाना में थे, फिर गुरदासपुर में आए, अब यहाँ पे आए पटियाला।
अच्छा, कभी घाटा भी पड़ जाता है?
नहीं, ठीक है, अपना कमा अच्छा रहा वहाँ पे, पर वहाँ पे इनाम चला गया था, बारह तेरह हज़ार रुपये इनाम इनाम दे दिया था।
गुरदासपुर में कैसा रहा? अच्छा, मतलब गुरदासपुर वालों में जान है।
हाँ, और यहाँ पे भी अब देखते हैं क्या है रिजल्ट देता है।
ओके, पटियाला में कैसा रिस्पॉन्स रहा है इसका?
अभी एक ही बंदा जीता है, एक विनर हुआ है यहाँ पे बस।
एक विनर हुआ, वो हजार ले गया आपसे।
जी, एक
आपने कितने कितने झटकाए, सौ सौ कितने से लिया?
ले लिया होगा, आ गए होंगे दस हज़ार रुपये कमा लिए होंगे अभी तक।
दस हजार रुपए कमा ਲਏ। ਅਰੇ ਵਾਹ, ਦਸ ਹਜ਼ਾਰ ਰੁਪਏ ਕਮਾ ਲਏ, ਹਜ਼ਾਰ ਰੁਪਏ ਦਿੱਤਾ। ਇਹਨੂੰ ਕਹਿੰਦੇ ਆ ਡੌਲਿਆਂ ਦਾ ਜ਼ੋਰ। ਵੈਸੇ ਅੱਛਾ ਇਵੈਂਟ ਹੈ। ਇਹ ਬਾਈ ਜੀ ਆਏ ਨੇ, ਨਾਲ ਇਹਨਾਂ ਦੇ ਸ਼ਰੀਕੇ ਹਯਾਤ ਨੇ। ਇਹ ਤੁਸੀਂ ਇਹ ਚੈਲੰਜ ਲਿਆ, ਦੇਖਦੇ ਹਾਂ ਦੋ ਮਿੰਟ ਲਟਕਦੇ ਹੋ ਨਹੀਂ।
ਹਾਂਜੀ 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 ਹਾਂਜੀ।
ਕੀ ਨਾਂ ਤੁਹਾਡਾ?
ਯੋਗੇਸ਼ ਬਾਂਗਾ।
ਜੋਗੇਸ਼ ਬਾਂਗਾ। ਬਾਂਗਾ ਸਾਹਿਬ, ਅਹ, ਪਹਿਲਾਂ ਜਿਮ ਜੁਮ ਲਾਉਂਦੇ ਹੋ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਚੁਣੌਤੀ।
ਪਹਿਲਾਂ ਕਰਿਆ ਹੋਇਆ ਜੀ, ਦੋ ਮਿੰਟ ਵੀਹ ਸਕਿੰਟ ਦਾ ਹੈਗਾ ਰਿਕਾਰਡ।
ਅੱਛਾ ਅੱਛਾ, ਇਹਦੇ ਚ ਗੇਮ ਕੀ ਹੈ?
ਹਾਂਜੀ ਹਾਂ, ਇਸੇ ਕਰਕੇ ਹੀ।
ਬੈਰਿੰਗ ਨੇ ਘੁੰਮਦਾ ਹੈ ਨਾ?
ਨਹੀਂ, ਬੈਰਿੰਗ ਨਹੀਂ ਘੁੰਮਣਾ ਜੀ, ਇਹ ਤਾਂ ਸਿੱਧਾ ਹੀ ਬਸ ਹੈਂਗਿੰਗ ਕਰਨਾ ਹੈਗਾ।
ਅੱਛਾ, ਹੁਣ ਦੇਖਦੇ ਆ ਸੌ ਗਿਆ ਨਹੀਂ ਹਜ਼ਾਰ ਆ ਗਿਆ, ਨਹੀਂ ਤਾਂ ਫਿਰ ਪਾਰਟੀ ਪੱਕੀ ਕਰੋਗੇ ਇਹਨਾਂ ਨੂੰ।
ਹਾਂਜੀ ਹਾਂ। ਜ਼ਰੂਰ ਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਨਾਲੇ ਡੌਲਿਆਂ ਦਾ ਜ਼ੋਰ ਵੇਖਿਆ ਜਾਵੇ। ਵੇਖਦੇ ਆ ਬਾਂਗਾ ਸਾਹਿਬ ਕੀ ਕਰਦੇ ਆ। ਚਲੋ ਵੇਖਦੇ ਆ ਜੀ ਉੱਤੇ। ਸੋ ਜੀ, ਸੋ ਇਹ ਹੈ ਜੀ ਇਹਨਾਂ ਦਾ ਇਵੈਂਟ। ਪਟਿਆਲਾ ਦੇ ਵਿੱਚ ਕਰਾਫਟ ਮੇਲਾ ਲੱਗਿਆ ਤੇ ਇਸ ਦੌਰਾਨ ਵੇਖਦੇ ਆ ਤੇ ਇਸ ਤਰ੍ਹਾਂ ਅ, ਜਿਹੜਾ ਇਹ ਮੇਲੇ 'ਚ ਕਾਫੀ ਦਿਲਚਸਪ ਚੀਜ਼ਾਂ ਹੋਰ ਵੀ ਹੋ ਰਹੀਆਂ ਨੇ। ਉਹ ਬੋਤੇ ਦੀ ਸਵਾਰੀ ਹੋ ਰਹੀ ਹੈ। ਲੋਕੀ ਬੋਇੰਗ ਤੇ ਤਾਂ ਚੜ੍ਹਦੇ ਆ, ਪਰ ਬੋਤੇ ਦਾ ਕਰੇਜ ਉਸ ਤੋਂ ਵੀ ਜ਼ਿਆਦਾ ਆ, ਉਹ ਵੀ ਦਿਖਾਉਂਦੇ ਆ। ਲਓ, ਇਸ ਤਰ੍ਹਾਂ ਬਾਂਗਾ ਜੀ ਲਟਕ ਰਹੇ ਆ। ਦੋ ਮਿੰਟ ਦਾ ਇਹਨਾਂ ਦਾ ਦੇਖਦੇ ਆ ਸਮਾਂ ਕਿਸ ਤਰ੍ਹਾਂ ਨਿਕਲਦਾ। ਟਾਈਮਿੰਗ ਇਹਨਾਂ ਦੀ ਸ਼ੁਰੂ ਹੋ ਗਈ ਹੈ। ਨਵਾਜ਼ ਸਾਹਿਬ ਨੇ ਟਾਈਮਿੰਗ ਦਿਖਾ ਦਿੱਤੀ ਹੈ ਤੇ ਇਹਨਾਂ ਦੇ ਸ਼ਰੀਕੇ ਹਯਾਤ ਵੀ ਦੇਖ ਰਹੇ ਆ ਆਪਣੇ ਹਸਬੈਂਡ ਦੇ ਡੋਲਿਆਂ 'ਚ ਕਿੰਨਾ ਕੁ ਜ਼ੋਰ ਹੈ। ਘਰੇ ਹੀ ਦਬਕੇ ਮਾਰਦੇ ਆ। ਬੱਚਾ ਵੇਖ ਰਿਹਾ ਵੀ ਡੈਡੀ ਨੂੰ ਕੀ ਹੋ ਗਿਆ, ਡੈਡੀ ਲਟਕੀ ਜਾ ਰਿਹਾ ਹੈ ਨਾ। ਦੇਖੋ, ਬਾਂਗਾ ਸਾਹਿਬ ਜਿੰਮ ਜੁਮ ਲਾਉਂਦੇ ਆ। ਵੈਸੇ ਇਸ ਤਰ੍ਹਾਂ ਦੀ ਜਿਹੜੀ ਹੈ ਕਿ ਸੌ ਰੁਪਏ ਦਾ ਟਿਕਟ ਹੈ, ਦੋ ਮਿੰਟ ਟਾਈਮ ਅਗਰ ਤੁਸੀਂ ਲਟਕਦੇ ਹੋ ਤਾਂ ਇੱਕ ਹਜ਼ਾਰ ਰੁਪਏ ਇਨਾਮ ਹੈ। Very good. ਤੇ ਕਿੰਨਾ ਹੋਇਆ ਜੀ? ਚਾਲੀ ਸੈਕਿੰਡ ਹੋਏ ਆ ਜੇ। ਦੇਖਦੇ ਆ ਕਿੰਨਾ ਕੁ- ਉਹ ਮੈਦਾਨ ਛੱਡ ਗਏ ਨੇ। ਲਓ ਜੀ, ਸੌ ਰੁਪਏ ਇਹਨਾਂ ਦਾ ਬਣ ਗਿਆ। ਆ ਕੀ ਗੱਲ ਬਾਂਗਾ ਸਾਹਿਬ, ਗੱਲ ਬਣੀ ਨਹੀਂ?
ਐਕਚੁਅਲੀ ਉਹ ਹੈਂਡਲ ਥੋੜ੍ਹਾ ਘੁੰਮ ਗਿਆ ਸੀਗਾ, ਉਹਦੇ ਕਰਕੇ ਬਸ ਸਲਿੱਪ ਨਹੀਂ ਸਲਿੱਪ ਹੋ ਗਿਆ ਹੈਗਾ।
ਅੱਛਾ, ਬਣ ਨਹੀਂ ਰਹੀ ਗੱਲ। ਓ ਚਲੋ, ਫਿਰ ਵੀ ਹੌਸਲਾ ਕੀਤਾ, ਚੈਲੰਜ ਕੀਤਾ।
ਹਾਂਜੀ ਹਾਂ।
ਕਿਵੇਂ ਜੀ ਫਿਰ ਤੁਹਾਡੀ ਤਾਂ
बस ठीक है, कोई कोई कर लेता है, हर हर किसी पे नहीं होता।
ਦਸ ਹਜ਼ਾਰ ਰੁਪਏ ਬਣਾ ਚੁੱਕੇ ਆ ਹੁਣ ਤੱਕ।
मालिक को भी तो देना पड़ता है यहाँ पे।
ਸੋ ਇਹ ਹੈ ਜੀ ਚੁਣੌਤੀ। ਦੇਖੋ ਪਟਿਆਲੇ ਵਾਲਿਆਂ ਨੂੰ ਇਹ ਚੁਣੌਤੀ ਇਹ ਦੇ ਗਏ ਨੇ। ਸੋ ਇਸ ਤਰ੍ਹਾਂ ਦਾ ਸਿਲਸਿਲਾ ਇਹਨਾਂ ਗੱਭਰੂਆਂ 'ਚੋਂ ਕੋਈ ਹੈ ਨਹੀਂ ਜਿਹੜਾ ਹੌਸਲਾ ਕਰ ਸਕੇ। ਸੋ ਗੁਰਦਾਸਪੁਰੀਆਂ ਨੇ ਕਹਿੰਦੇ ਸੋਹਣੇ ਇਵੈਂਟ ਇਸ ਦੇ ਵਿੱਚ ਆਪਣਾ ਨਾਂ ਚਮਕਾਇਆ। ਸੋ ਇਹ ਵੀ ਇੱਕ ਨਵੇਂ ਨਵੇਂ ਟ੍ਰੈਂਡ ਨੇ। ਸੋ ਬੋਇੰਗ ਆ ਗਿਆ ਜੀ, ਬੋਇੰਗ ਬੋਤਾ, ਬਾਗੜੀ ਬੋਤਾ। ਸੋ ਮੈਂ ਵੇਖ ਰਿਹਾ ਮੇਲੇ 'ਚ ਬੜਾ ਕਰੇਜ਼ ਹੈ, ਪੰਜਾਹ ਰੁਪਏ ਲੈਂਦੇ ਆ, ਇੱਕ ਰਾਊਂਡ ਦਿੰਦੇ ਆ ਤੇ ਲੋਕਾਂ ਨੂੰ ਬੋਤੇ ਤੇ ਬਹਿਣ ਦਾ ਕਾਫੀ ਕਰੇਜ਼ ਹੈ। ਸੋ ਇਹ ਦੋ ਰਾਜਸਥਾਨੀ ਨੇ, ਇਹਨਾਂ ਦੀ ਵਾਰੀ ਨਹੀਂ ਆ ਰਹੀ। ਹਾਲਾਤ ਇਹ ਨੇ, ਬੱਚਿਆਂ 'ਚ ਬੜੀ ਦਿਲਚਸਪੀ ਹੈ ਬੋਤੇ ਤੇ ਚੜ੍ਹਨ ਬਾਰੇ। ਪੰਜਾਹ ਰੁਪਏ ਇੱਕ ਟਿਕਟ ਦੇ ਲੈਂਦੇ ਨੇ ਊਠ ਕੀ ਸਵਾਰੀ।
साइकोलॉजी है ना, सारे देख रहे हैं।
ਨਹੀਂ, ਉਹ ਚੀਜ਼ ਦਾ ਡਰ ਨਹੀਂ ਹੈਗਾ। ਮੈਂ ਤਾਂ ਕਰਿਆ ਪੰਜਾਹ ਬੰਦਿਆਂ ਵਿੱਚ ਵੀ ਕਰਿਆ ਹੋਇਆ, ਕੋਈ ਉਹ ਨਹੀਂ।
ਜਿਹੜੇ ਮੁੰਡੇ ਕਰ ਦੇਣਗੇ ਹਨਾ।
ਨਹੀਂ, ਭਾਈ ਮੋਟਾ ਥੋੜਾ।
ਕੋਈ ਨਹੀਂ ਕਰ ਪਾਏਗਾ।
ਉਹ ਕਹਿ ਰਹੇ ਇੱਕ ਬੰਦੇ ਨੇ ਕਰਿਆ ਮੈਨੂੰ ਪਤਾ।
Thank you, welcome. ਹਾਂ ਹੂੰ। Thank you, ਹਾਂ ਹੂੰ।
Thank you. ਆ ਬੱਚਾ ਆਇਆ, ਕਹਿੰਦਾ ਅੰਕਲ ਬੋਲਣਾ।
Thank.
ਕਿੰਨਾ ਕਰੇਜ਼ ਆ ਬੱਚਿਆਂ ਨੂੰ। Very good, thank you.